ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਲਗਾਤਾਰ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਮੁੜ ਤੋਂ ਕਿਸਾਨ ਜਥੇਬੰਦੀਆਂ ਗਰਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ 14 ਜੁਲਾਈ ਨੂੰ ਵੱਡਾ ਇਕੱਠ ਕਰਨ ਜਾ ਰਹੇ ਹਾਂ ਤੇ ਕਈ ਦਫ਼ਤਰਾਂ ਦਾ ਘਿਰਾਓ ਤੱਕ ਕੀਤਾ ਜਾਵੇਗਾ। ਕਿਸਾਨ ਜਥੇਬੰਦੀਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨ ਦੇ ਲਈ ਅਪੀਲ ਹੈ ਜਿਹੜੀ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਰ ਦਿੱਤੀ ਗਈ ਹੈ। ਲਗਾਤਾਰ ਹੁਣ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਵਿਰੋਧ ਤੱਕ ਕੀਤਾ ਜਾ ਰਿਹਾ ਤੇ ਜਿਸ ਦੇ ਤਹਿਤ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਦਾ ਵਿਰੋਧ ਲਗਾਤਾਰ ਜਾਰੀ ਰਹੇਗਾ ਤੇ ਜੇਕਰ ਸਰਕਾਰ ਸਾਡੀਆਂ ਗੱਲਾਂ, ਸਾਡੀਆਂ ਮੰਗਾਂ ਜਿਹੜੀਆਂ ਕਿ ਨਹੀਂ ਮੰਨਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਜਿਹੜਾ ਕਿ ਤੇਜ਼ ਕਰਾਂਗੇ। ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਐਲਾਨ ਤੱਕ ਕਰ ਦਿੱਤਾ ਗਿਆ ਤੇ 14 ਜੁਲਾਈ ਨੂੰ ਜਿਹੜਾ ਕਿ ਕਈ ਦਫ਼ਤਰਾਂ ਦਾ ਘਿਰਾਓ ਤੱਕ ਕੀਤਾ ਜਾਵੇਗਾ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜਾ ਕਿ ਆਹਮੋ ਸਾਹਮਣਾ ਦੇਖਣ ਨੂੰ ਮਿਲ ਸਕਦਾ ਹੈ। ਹੋਰ ਕੀ ਕੁਝ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਆਪਾਂ 14 ਜੁਲਾਈ ਨੂੰ ਬਿਜਲੀ ਦੇ ਨਿੱਜੀਕਰਨ ਤੇ ਸਮਾਰਟ ਮੀਟਰਾਂ ਦੇ ਮੁੱਦੇ ਨੂੰ ਲੈ ਕੇ ਬਿਜਲੀ ਦਫ਼ਤਰਾਂ ਅੱਗੇ ਦਿੱਤੇ ਜਾ ਰਹੇ ਧਰਨਿਆਂ ਸੰਬੰਧੀ ਗੱਲ ਕਰਨੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕੁਝ ਜੋ ਮੁੱਦੇ ਵਿਚਾਰੇ ਜਾਣੇ ਆ। 14 ਜੁਲਾਈ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੰਜਾਬ ਭਰ ਦੇ ਚੀਫ ਦਫ਼ਤਰਾਂ, ਪਾਵਰਕਾਮ ਦੇ ਐਸਈ ਦਫ਼ਤਰਾਂ ਤੇ ਐਕਸੀਅਨ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾ ਰਹੇ ਆ। ਇਹਨਾਂ ਧਰਨਿਆਂ ਵਿੱਚ ਪੰਜਾਬ ਦੇ 18 ਜ਼ਿਲ੍ਹਿਆਂ ਵਿੱਚੋਂ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ, ਹੋਰ ਸਾਰੇ ਵਰਗ ਮੁਲਾਜ਼ਮ, ਹੋਰ ਜਿਹੜੀਆਂ ਭਰਾਤਰੀ ਜਥੇਬੰਦੀਆਂ ਤੋਂ ਇਲਾਵਾ ਰੇਹੜੀ ਫੜੀ ਵਾਲੇ, ਟੈਂਪੂ ਵਾਲੇ, ਸਾਰੇ ਹੀ ਵਰਗ ਜਿਹੜੇ ਆ ਉਹ ਸ਼ਾਮਲ ਹੋ ਰਹੇ ਆ ਤੇ ਬਹੁਤ ਹੀ ਵਿਸ਼ਾਲ ਪੱਧਰ ਤੇ ਲਾਮਬੰਦੀ ਪਿਛਲੇ ਦਿਨਾਂ 'ਚ ਕੀਤੀ ਗਈ ਹੈ ਤੇ ਉਹਦਾ ਅਸਰ 14 ਤਰੀਕ ਨੂੰ ਦਿਸੇਗਾ। ਉਦਣ ਪੂਰਾ ਸਮੂਹ ਸਮਾਜ ਆਪਣੀ ਆਵਾਜ਼ ਉਠਾਏਗਾ ਤਾਂ ਜੋ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਜਿਹੜੇ ਬੋਲੇ ਕੰਨ ਖੋਲ੍ਹੇ ਜਾ ਸਕਣ ਕਿ ਬਿਜਲੀ ਜਿਹੜੀ ਆ ਉਹ ਲੋਕਾਂ ਦੀ ਜ਼ਿੰਦਗੀ ਆ। ਬਿਜਲੀ ਨੂੰ ਤੁਸੀਂ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਜੋ ਪੂਰੀ ਤਰ੍ਹਾਂ ਪਹਿਲਾਂ ਹੀ ਦੇ ਦਿੱਤੀ ਗਈ ਆ ਤੇ ਸਮਾਰਟ ਮੀਟਰ ਲਾ ਕੇ ਇਸ ਬਿਜਲੀ ਦਾ ਜਿਹੜਾ ਲੋਕਾਂ ਦਾ ਅਦਾਰਾ ਸੀ, ਉਹਦਾ ਭੋਗ ਪਾਉਣ ਜਾ ਰਹੇ ਜੇ, ਜਿਹਦੇ ਨਾਲ ਲੋਕਾਂ ਨੂੰ, ਲੋਕਾਂ ਦੇ ਕਿਸਾਨਾਂ, ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਸਾਰੇ ਸਮੂਹ ਵਰਗਾਂ ਦੇ ਬੱਚਿਆਂ ਨੂੰ ਉੱਥੇ ਨੌਕਰੀ ਮਿਲੀ ਸੀ ਤੇ ਸਸਤੀ ਬਿਜਲੀ ਮਿਲ ਰਹੀ ਸੀ। ਉਸ ਨੂੰ ਤੁਸੀਂ ਖਤਮ ਕਰਨ ਜਾ ਰਹੇ ਜੀ। ਇਸ ਲਈ ਉਸ ਨਿੱਜੀ ਬਿਜਲੀ ਦੇ ਨਿੱਜੀਕਰਨ ਦਾ ਤੇ ਸਮਾਰਟ ਮੀਟਰਾਂ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਸਾਰੇ ਵਰਗਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਵਾ ਤੇ ਉਹ ਆਵਾਜ਼ ਉਸ ਦਿਨ ਜ਼ੋਰਦਾਰ ਢੰਗ ਨਾਲ ਉਠਾਈ ਜਾਵੇਗੀ। ਸਾਰੇ ਪੰਜਾਬ ਦੇ ਵਿੱਚ 11 ਏਕੜ ਜ਼ਮੀਨ ਪੰਚਾਇਤਾਂ ਨੇ ਮੁਫਤ ਦਿੱਤੀ ਆ ਦਫ਼ਤਰਾਂ ਵਾਸਤੇ, ਗ੍ਰਿਡਾਂ ਵਾਸਤੇ। ਜੋ ਤਾਰਾਂ ਖੰਭਿਆਂ ਦਾ ਜਾਲ ਵਿਛਿਆ, ਜਿਹੜਾ ਢਾਂਚਾ ਬਣਿਆ ਬਿਜਲੀ ਦਾ, ਉਹ ਸਾਰਾ ਕਿਸਾਨਾਂ ਦੀਆਂ ਜ਼ਮੀਨਾਂ 'ਚ ਬਣਿਆ ਵਾ, ਜਿਹਦਾ ਕੋਈ ਕਿਰਾਇਆ ਨਹੀਂ ਲਿਆ, ਕਿਉਂਕਿ ਸਸਤੀ ਬੱਤੀ ਮਿਲ ਰਹੀ ਸੀ, ਸਬਸਿਡੀ ਤੇ ਮਿਲ ਰਹੀ ਸੀ, ਸਾਡੇ ਬੱਚਿਆਂ ਨੂੰ ਕੰਮ ਮਿਲ ਰਿਹਾ ਸੀ ਤੇ ਲੋਕਾਂ ਦਾ ਅਦਾਰਾ ਸੀ ਗੁਰਦੁਆਰੇ ਸਾਹਿਬ ਵਰਗਾ। ਉਸ ਨੂੰ ਤੁਸੀਂ ਪ੍ਰਾਈਵੇਟ ਹੱਥਾਂ 'ਚ ਦੇ ਕੇ ਜਿਹੜਾ ਇੱਕ ਪਬਲਿਕ ਦਾ ਅਦਾਰਾ ਵਾ, ਉਹਨੂੰ ਮੁਨਾਫੇ ਨਾਲ ਜੋੜ ਕੇ ਤੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਲੋਕਾਂ ਨੂੰ ਲੁੱਟਣ ਦੀ ਇਜਾਜ਼ਤ ਦੇ ਰਹੇ ਜੋ।